ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ MCQ ਕਰਾਂਗੇ। ਇਹ ਪੋਲੀਟੀਕਲ ਸਾਇੰਸ ਦੇ ਕੁਐਸਚਨ ਹੈ, ਸਿਵਿਕਸ ਦੇ ਕੁਐਸਚਨ ਹੈ, ਜਿਹੜੇ ਇੰਪੋਰਟੈਂਟ ਕੁਐਸਚਨ ਹੈਗੇ, ਇਹ ਪੇਪਰ ਦੇ ਵਿੱਚ ਅਕਸਰ ਹੀ ਪੁੱਛੇ ਜਾਂਦੇ ਨੇ। ਜਿਹੜਾ PSSSB board ਦਾ ਐਗਜ਼ਾਮ ਬੇਟਾ ਕੰਡਕਟ ਕਰਦਾ ਸਰਕਾਰੀ ਨੌਕਰੀ ਦੇ ਲਈ ਪੰਜਾਬ ਦੇ ਵਿੱਚ, ਉਹਨਾਂ ਵਿੱਚ ਇਹ ਕੁਐਸਚਨ ਪੁੱਛੇ ਜਾਂਦੇ ਨੇ। ਆਪਾਂ ਨੂੰ ਪਤਾ ਹੈਗਾ, 1 ਮਾਰਚ 2026 ਨੂੰ ਆਪਣੇ ਕੋਲ ਗਰੁੱਪ ਡੀ ਦਾ ਪੇਪਰ ਹੋਣ ਜਾ ਰਿਹਾ ਹੈ, ਉਹਦੇ ਵਿੱਚ ਇਹ ਇੰਪੋਰਟੈਂਟ ਹੋਣਗੇ। ਬਾਕੀ ਕੋਈ ਵੀ ਸਰਕਾਰੀ ਐਗਜ਼ਾਮ ਦਾ ਐਗਜ਼ਾਮ ਹੁੰਦਾ ਹੈਗਾ, ਜਿਹਦੇ ਵਿੱਚ ਤੁਹਾਨੂੰ ਪੋਲੀਟੀਕਲ ਸਾਇੰਸ ਦੇ 2, 4, 5 ਕੁਐਸਚਨ ਤਾਂ ਅਕਸਰ ਹੀ ਪੁੱਛੇ ਜਾਂਦੇ ਨੇ ਬੇਟਾ। ਇਸ ਕਰਕੇ ਇਹ ਕੁਐਸਚਨਾਂ ਨੂੰ ਜ਼ਰੂਰ ਐਂਡ ਤੱਕ ਦੇਖਿਓ, ਇੰਪੋਰਟੈਂਟ ਨੇ। ਜੇਕਰ ਕੋਈ ਬੱਚਾ ਮੇਰੇ ਚੈਨਲ ਤੇ ਨਵਾਂ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ, ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਬੱਚੇ ਸਰਕਾਰੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਬਾਕੀ ਜੇਕਰ ਕਿਸੇ ਬੱਚੇ ਨੇ ਆਨਲਾਈਨ ਕੋਚਿੰਗ ਲੈਣੀ ਹੈ, ਤਾਂ ਆਨਲਾਈਨ ਕੋਚਿੰਗ ਲੈਣ ਲਈ ਤੁਸੀਂ 9463079680 ਤੇ ਸੰਪਰਕ ਕਰ ਸਕਦੇ ਹੋ। ਬੇਟਾ, ਬਹੁਤ ਹੀ ਜੈਨੂਅਨ ਫੀਸ ਦੇ ਵਿੱਚ ਤੁਹਾਨੂੰ ਆਨਲਾਈਨ ਕੋਚਿੰਗ ਦਿੱਤੀ ਜਾ ਰਹੀ ਹੈ ਤੇ ਆਨਲਾਈਨ ਕੋਚਿੰਗ ਹੈ ਜਿਹੜੀ, ਬਹੁਤ ਹੀ ਇੰਪੋਰਟੈਂਟ MCQ ਕਰਵਾਏ ਜਾ ਰਹੇ ਨੇ। ਤੇ ਜੇਕਰ ਤੁਸੀਂ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ 9463079680 ਨੰਬਰ ਤੇ WhatsApp ਵੀ ਕਰ ਸਕਦੇ ਹੋ, ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡੇ ਫ੍ਰੀ WhatsApp group ਦਾ ਲਿੰਕ ਅਵੇਲੇਬਲ ਹੈ, ਉਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਸਾਡਾ ਫ੍ਰੀ WhatsApp group join ਕਰ ਸਕਦੇ ਹੋ। ਬਾਕੀ ਚੈਨਲ ਨੂੰ ਜੁਆਇਨ ਜ਼ਰੂਰ ਕਰਨਾ ਹੈਗਾ। ਜੁਆਇਨ ਕਰਨ ਦਾ ਤੁਹਾਨੂੰ ਬੈਨੀਫਿਟ ਕੀ ਹੋਣਾ ਹੈਗਾ? ਜਿੰਨੇ ਵੀ ਪੁਰਾਣੇ ਪੇਪਰ ਹੈਗੇ ਆ, ਚਾਹੇ ਉਹ PSSSB board ਨੇ ਲਏ ਹੋਏ ਨੇਗੇ, ਚਾਹੇ ਉਹ ਬੇਟਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਨੇ ਲਏ ਹੋਏ, ਕੰਡਕਟ ਕੀਤੇ ਹੋਏ ਪੇਪਰ ਨੇ, ਉਹ ਸਾਰੇ ਪੇਪਰਾਂ ਦੀਆਂ ਵੀਡੀਓਜ਼ ਜਾਂ ਸਾਰੇ MCQ ਬੇਟਾ ਤੁਹਾਨੂੰ ਜੁਆਇਨ ਕਰਨ ਤੋਂ ਬਾਅਦ ਹੀ ਚੈਨਲ ਤੇ ਦਿਖਾਈ ਦੇਣਗੇ। ਇਸ ਕਰਕੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣਾ ਹੈਗਾ। ਜੁਆਇਨ ਕਰਨ ਦੀ ਮਾਤਰ ਫੀਸ ਹੈ ਜਿਹੜੀ, ਉਹ 59 ਰੁਪੀ ਹੈ। 59 ਰੁਪਏ ਭਰ ਕੇ ਤੁਸੀਂ ਆਪਣੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਬੇਟਾ, ਨਾ ਦੇਰੀ ਕਰਦੇ ਹੋਏ ਅਸੀਂ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਅਸੀਂ ਸਟਾਰਟ ਕਰਨ ਜਾ ਰਹੇ ਹਾਂਗੇ। 11 ਨੰਬਰ ਕੁਐਸਚਨ, 10 ਨੰਬਰ ਤੱਕ ਮੈਂ ਪਹਿਲਾਂ ਇੱਕ ਵੀਡੀਓ ਅਪਲੋਡ ਕਰ ਦਿੱਤੀ ਹੈਗੀ, ਤੁਸੀਂ ਉਹ ਦੇਖ ਲੈਣਾ। ਹੁਣ 11 ਨੰਬਰ ਕੁਐਸਚਨ ਕੀ ਕਹਿ ਰਿਹਾ ਬੇਟਾ? ਭਾਰਤੀ ਸੰਵਿਧਾਨ ਨੂੰ ਕਦੋਂ ਸਵੀਕਾਰ ਕਰ ਲਿਆ ਗਿਆ ਸੀ? ਬੇਟਾ, ਆਪਣੇ ਕੋਲ ਜਿਹੜਾ ਭਾਰਤੀ ਸੰਵਿਧਾਨ ਹੈਗਾ, ਇਹ ਭਾਰਤੀ ਸੰਵਿਧਾਨ ਨੂੰ ਲਾਗੂ ਕਦੋਂ ਕੀਤਾ ਸੀਗਾ? ਲਾਗੂ ਕੀਤਾ ਗਿਆ ਸੀ ਬੇਟਾ ਆਪਣੇ ਕੋਲ, ਆਪਾਂ ਨੂੰ ਪਤਾ ਹੈ, 26 ਜਨਵਰੀ 1950 ਦੇ ਵਿੱਚ ਇਹ ਲਾਗੂ ਹੋਇਆ ਸੀਗਾ। ਜੇ ਤਾਂ ਹੁਣ ਲਾਗੂ ਪੁੱਛਿਆ ਗਿਆ ਤਾਂ ਆਪਣੇ ਕੋਲ 26 ਜਨਵਰੀ 1950। ਪਰ ਹੁਣ ਇੱਥੇ ਇਹਨਾਂ ਨੇ ਕੁਐਸਚਨ ਕੀ ਪੁੱਛਿਆ ਹੈਗਾ ਵੀ ਭਾਰਤੀ ਸੰਵਿਧਾਨ ਨੂੰ ਸਵੀਕਾਰ ਕਦੋਂ ਕੀਤਾ ਗਿਆ ਸੀਗਾ? ਸਵੀਕਾਰ ਕੀਤਾ ਗਿਆ ਸੀ ਬੇਟਾ 26 ਨਵੰਬਰ 1949 ਨੂੰ, ਯਾਨੀ ਕਿ ਪੂਰੇ ਦੇ ਪੂਰੇ 2 ਮਹੀਨੇ ਪਹਿਲਾਂ, ਠੀਕ ਹੈ। 26 ਜਨਵਰੀ 1950 ਤੋਂ ਬੇਟਾ 2 ਮਹੀਨੇ ਪਹਿਲਾਂ 26 ਨਵੰਬਰ 1949 ਨੂੰ ਭਾਰਤੀ ਸੰਵਿਧਾਨ ਨੂੰ ਸਵੀਕਾਰ ਕਰ ਲਿਆ ਗਿਆ ਸੀਗਾ। ਇਹ ਇੰਪੋਰਟੈਂਟ ਕੁਐਸਚਨ ਹੈ। ਦੂਸਰਾ ਕੁਐਸਚਨ ਬਹੁਤ ਹੀ ਇੰਪੋਰਟੈਂਟ ਹੈ ਬੇਟਾ, ਹੇਠ ਲਿਖਿਆਂ ਵਿੱਚੋਂ ਭਾਰਤੀ ਸੰਵਿਧਾਨ ਦਾ ਨਿਰਮਾਤਾ ਕਿਸ ਨੂੰ ਮੰਨਿਆ ਜਾਂਦਾ ਹੈਗਾ? ਬੇਟਾ, ਸਾਨੂੰ ਪਤਾ ਹੈ ਭਾਰਤੀ ਸੰਵਿਧਾਨ ਦਾ ਜਿਹੜਾ ਨਿਰਮਾਤਾ ਹੈਗਾ, ਠੀਕ ਹੈ, ਉਹ ਆਪਾਂ ਡਾਕਟਰ BR Ambedkar ji ਨੂੰ ਮੰਨਦੇ ਹਾਂ ਬੇਟਾ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਬੀ ਆਪਸ਼ਨ ਬਿਲਕੁਲ ਠੀਕ ਹੈ। ਠੀਕ ਹੈ, ਨੈਕਸਟ ਕੁਐਸਚਨ ਤੇ ਆਪਾਂ ਚੱਲਦੇ ਹਾਂ, 13 ਨੰਬਰ ਕੁਐਸਚਨ। 13 ਨੰਬਰ ਕੁਐਸਚਨ ਬੇਟਾ, ਹੇਠ ਲਿਖਿਆਂ ਵਿੱਚੋਂ ਸੰਵਿਧਾਨ ਸਭਾ ਦੇ ਸੰਵਿਧਾਨਿਕ ਸਲਾਹਕਾਰ ਵਜੋਂ ਕਿਸਨੇ ਕੰਮ ਕੀਤਾ? ਬੇਟਾ, ਹੇਠ ਲਿਖਿਆਂ ਵਿੱਚੋਂ ਸੰਵਿਧਾਨ ਸਭਾ ਦੇ ਸੰਵਿਧਾਨਿਕ ਸਲਾਹਕਾਰ ਵਜੋਂ ਬੇਟਾ BM Rao ਨੇ ਬੇਟਾ ਕੰਮ ਕੀਤਾ, ਵਿਧਾਨ ਸਭਾ ਦੇ BN Rao, BN Rao, ਠੀਕ ਹੈ। BN Rao ਨੇ ਬੇਟਾ ਆਪਣੇ ਕੋਲ ਸੰਵਿਧਾਨ ਸਭਾ ਦੇ ਸੰਵਿਧਾਨਿਕ ਸਲਾਹਕਾਰ ਵਜੋਂ ਕੰਮ ਕੀਤਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਬੇਟਾ, ਆਪਣੇ ਕੋਲ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਆਪਣੇ ਕੋਲ ਕਿਸੇ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ। ਸਾਰੇ ਸਰਕਾਰੀ ਨੌਕਰੀਆਂ ਦੇ ਵਿੱਚ ਇਹ ਕੁਐਸਚਨ ਪੁੱਛੇ ਜਾਣਗੇ ਬੇਟਾ। ਜੇਕਰ ਤੁਸੀਂ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੋਟਸ ਤੇ ਆਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਸੀਂ ਇੱਕੋ ਹੀ ਨੰਬਰ ਯਾਦ ਰੱਖਣਾ, 9463079680। ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੋਟਸ ਵੀ ਹੈ ਤੇ ਕੋਚਿੰਗ ਵੀ ਹੈ ਆਨਲਾਈਨ। ਬਾਕੀ ਰਿਕਾਰਡਡ ਕਲਾਸਿਸ ਵੀ ਤੁਹਾਨੂੰ ਮਿਲ ਜਾਣਗੀਆਂ ਬੇਟਾ। 14 ਨੰਬਰ ਕੁਐਸਚਨ, ਹੁਣ ਉਹੀ ਕੁਐਸਚਨ ਦੁਬਾਰੇ ਆ ਗਿਆ ਹੈਗਾ। ਭਾਰਤੀ ਸੰਵਿਧਾਨ ਕਦੋਂ ਲਾਗੂ ਹੋਇਆ ਬੇਟਾ? ਲਾਗੂ ਹੋਇਆ ਸੀਗਾ ਆਪਣੇ ਕੋਲ 26 ਜਨਵਰੀ 1950 ਨੂੰ। ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਸਵੀਕਾਰ ਕਦੋਂ ਹੋਇਆ ਸੀਗਾ, ਉਹ ਆਪਣੇ ਕੋਲ ਸੀ ਆਪਸ਼ਨ ਆਣੀ ਸੀਗੀ। ਹੁਣ ਇੱਥੇ ਆਪਣੇ ਕੋਲ 14 ਨੰਬਰ ਕੁਐਸਚਨ ਦੀ ਏ ਆਪਸ਼ਨ ਆਊਗੀ ਬੇਟਾ। ਇਹ ਕੁਐਸਚਨ ਇੰਨਾ ਕੁ ਇੰਪੋਰਟੈਂਟ ਹੈ ਕਿ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਊਗਾ। ਇਹ ਸਾਰੇ ਕੁਐਸਚਨ ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ ਪੋਲੀਟੀਕਲ ਸਾਇੰਸ ਦੇ, ਇਹ ਉਹ ਕੁਐਸਚਨ ਹੈ, ਛਾਂਟੇ ਹੋਏ ਕੁਐਸਚਨ ਹੈ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਅਕਸਰ ਹੀ ਪੁੱਛੇ ਜਾਂਦੇ ਨੇ। ਭਾਰਤੀ ਸੰਵਿਧਾਨ ਸਭਾ ਦੇ ਸਾਰੇ ਨਿਰਣੇ ਲਏ ਜਾਂਦੇ ਨੇ ਬੇਟਾ, ਸਾਰੇ ਨਿਰਣੇ ਆਮ ਸਹਿਮਤੀ ਦੇ ਦੁਆਰਾ ਲਏ ਜਾਂਦੇ ਨੇ ਬੇਟਾ। ਆਮ ਸਹਿਮਤੀ ਦੇ ਦੁਆਰਾ ਸਾਰੇ ਨਿਰਣੇ ਆ ਜਿਹੜੇ ਉਹ ਭਾਰਤੀ ਸੰਵਿਧਾਨ ਸਭਾ ਦੇ ਵਿੱਚ ਲਏ ਜਾਂਦੇ ਨੇ ਆਮ ਸਹਿਮਤੀ ਦੇ ਦੁਆਰਾ। ਸੀ ਆਪਸ਼ਨ ਬਿਲਕੁਲ ਠੀਕ ਹੈ। 16 ਨੰਬਰ ਕੁਐਸਚਨ ਦੇਖੋ ਬੇਟਾ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਸੰਵਿਧਾਨ ਦਾ ਹਿੱਸਾ ਨਹੀਂ ਮੰਨਿਆ ਜਾਂਦਾ? ਕਿਸ ਨੂੰ ਸੰਵਿਧਾਨ ਦਾ ਹਿੱਸਾ ਨਹੀਂ ਮੰਨਿਆ ਗਿਆ ਬੇਟਾ? ਇਹਦੇ ਵਿੱਚ ਸੰਵਿਧਾਨ ਦਾ ਹਿੱਸਾ ਸੀ ਮੌਲਿਕ ਕਰਤੱਵਾਂ ਨੂੰ ਨਹੀਂ ਮੰਨਿਆ ਗਿਆ ਬੇਟਾ। ਡੀ ਆਪਸ਼ਨ ਹੈ, ਬਿਲਕੁਲ ਠੀਕ ਹੈ। ਆਪਣੇ ਕੋਲ ਪ੍ਰਸਤਾਵਨਾ ਨੂੰ ਮੰਨਿਆ ਗਿਆ, ਮੌਲਿਕ ਅਧਿਕਾਰਾਂ ਨੂੰ ਮੰਨਿਆ ਗਿਆ, ਬਟ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨੂੰ ਮੰਨਿਆ ਗਿਆ ਹੈਗਾ ਤੇ ਮੌਲਿਕ ਕਰਤੱਵਾਂ ਨੂੰ ਹਲੇ ਤੱਕ ਭਾਰਤੀ ਸੰਵਿਧਾਨ ਦਾ ਹਿੱਸਾ ਨਹੀਂ ਮੰਨਿਆ ਗਿਆ। ਸਾਡੇ ਮੌਲਿਕ ਕਰਤੱਵ ਕਿੰਨੇ ਨੇ ਬੇਟਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ। 17 ਨੰਬਰ ਕੁਐਸਚਨ ਦੇਖੋ ਬੇਟਾ, 17 ਨੰਬਰ ਕੁਐਸਚਨ, ਭਾਰਤੀ ਸੰਵਿਧਾਨ ਵਿੱਚ ਇਸ ਸਮੇਂ ਸ਼ਾਮਲ ਹਨ। ਬੇਟਾ, 440 ਤੋਂ ਵੱਧ ਧਾਰਾਵਾਂ ਜਿਹੜੀਆਂ ਹੈਗੀਆਂ ਉਹ ਭਾਰਤੀ ਸੰਵਿਧਾਨ ਦੇ ਵਿੱਚ ਸ਼ਾਮਲ ਨੇ। ਬੀ ਆਪਸ਼ਨ ਬਿਲਕੁਲ ਕਰੈਕਟ ਹੈ।
ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਸੂਚੀਆਂ, ਸ਼ਡਿਊਲ ਹਨ? ਬੇਟਾ, ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ ਹੁਣ ਤੱਕ 12 ਸ਼ਡਿਊਲ ਨੇ ਬੇਟਾ, ਵੀ 12 ਸ਼ਡਿਊਲ ਨੇ। ਜਿਹੜਾ 10ਵਾਂ ਸ਼ਡਿਊਲ ਹੈ ਬੇਟਾ, ਉਹ ਐਂਟੀ ਡਿਫੈਕਸ਼ਨ ਲਾਅ ਦੇ ਬਾਰੇ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਊਗਾ। 10ਵਾਂ ਨੰਬਰ ਸ਼ਡਿਊਲ ਹੈ ਜਿਹੜਾ, ਉਹ ਐਂਟੀ ਡਿਫੈਕਸ਼ਨ ਲਾਅ ਦੇ ਬਾਰੇ ਹੈ। ਜਿਹੜਾ 8ਵਾਂ ਸ਼ਡਿਊਲ ਹੈ, ਉਹ ਬੇਟਾ ਜਿਹੜੀਆਂ ਅਫੀਸ਼ੀਅਲ ਲੈਂਗੁਏਜ ਦੀ ਗੱਲ ਕਰ ਰਿਹਾ ਹੈਗਾ। ਹੁਣ ਆਪਣੇ ਕੋਲ ਟੋਟਲ ਇੰਡੀਅਨ ਬੇਟਾ ਅਫੀਸ਼ੀਅਲ ਲੈਂਗੁਏਜ ਜਿਹੜੀਆਂ ਹੈਗੀਆਂ, ਉਹ ਟੋਟਲ 22 ਨੇ। ਜਦੋਂ ਇੰਡੀਆ ਆਜ਼ਾਦ ਹੋਇਆ ਬੇਟਾ, ਭਾਰਤ ਆਜ਼ਾਦ ਹੋਇਆ 15 ਅਗਸਤ 1947 ਨੂੰ ਬੇਟਾ, ਉਦੋਂ ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ 14 ਲੈਂਗੁਏਜ ਸੀ ਅਫੀਸ਼ੀਅਲ ਬੇਟਾ। ਉਸ ਤੋਂ ਬਾਅਦ 8 ਬਾਅਦ ਦੇ ਵਿੱਚ ਐਡ ਕੀਤੀਆਂ ਗਈਆਂ, ਜਿਹਦੇ ਵਿੱਚੋਂ ਇੱਕ 21ਵੀਂ ਅਮੈਂਡਮੈਂਟ ਦੇ ਵਿੱਚ ਆਪਣੇ ਕੋਲ 4, ਆਪਣੇ ਕੋਲ 71ਵੀਂ ਅਮੈਂਡਮੈਂਟ ਦੇ ਵਿੱਚ ਤੇ ਆਪਣੇ ਕੋਲ 3 92 ਵਾਲੀ ਅਮੈਂਡਮੈਂਟ ਦੇ ਵਿੱਚ ਐਡ ਕੀਤੀਆਂ ਗਈਆਂ। ਇਸ ਤਰੀਕੇ ਨਾਲ ਬੇਟਾ ਤੁਸੀਂ ਸਾਰੇ ਕੁਐਸਚਨ ਯਾਦ ਰੱਖਣੇ ਹੈਗੇ। 19 ਨੰਬਰ ਕੁਐਸਚਨ ਦੇਖੋ, ਭਾਰਤੀ ਸੰਵਿਧਾਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? ਭਾਰਤੀ ਸੰਵਿਧਾਨ ਨੂੰ ਬੇਟਾ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਬੇਟਾ? 22 ਹਿੱਸਿਆਂ ਦੇ ਵਿੱਚ ਵੰਡਿਆ ਗਿਆ ਬੇਟਾ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਤੇ ਲਾਸਟ ਕੁਐਸਚਨ ਅੱਜ ਦੀ ਕਲਾਸ ਦਾ ਬੇਟਾ, ਹੇਠ ਲਿਖਿਆਂ ਵਿੱਚੋਂ ਕਿਸ ਨੇ ਭਾਰਤੀ ਸੰਵਿਧਾਨ ਤੇ ਬਹੁਤ ਚੰਗਾ ਪ੍ਰਭਾਵ ਪਾਇਆ? ਬੇਟਾ, ਜਿਹੜਾ ਹੈਗਾ ਸੀਗਾ, ਇਹ ਚੰਗਾ ਪ੍ਰਭਾਵ ਪਾਇਆ ਸੀ ਭਾਰਤੀ ਸਰਕਾਰ ਅਧਿਨਿਯਮ ਬੇਟਾ 1935 ਨੇ ਬੇਟਾ। ਇੰਡੀਅਨ ਗੌਰਮੈਂਟ ਐਕਟ ਬੇਟਾ 1935 ਨੇ ਭਾਰਤੀ ਸੰਵਿਧਾਨ ਤੇ ਬਹੁਤ ਹੀ ਵਧੀਆ, ਬਹੁਤ ਵਧੀਆ ਚੰਗਾ ਪ੍ਰਭਾਵ ਪਾਇਆ ਬੇਟਾ। ਇਹ ਏ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। ਜੇਕਰ ਤੁਹਾਨੂੰ ਕੁਐਸਚਨ ਚੰਗੇ ਲੱਗੇ, ਲਾਈਕ ਵੀ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰੋ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਦੀ ਜਾਂ ਕਿਸੇ ਵੀ ਸਰਕਾਰੀ ਨੌਕਰੀ ਦੇ ਲਈ ਤਿਆਰੀ ਕਰ ਰਹੇ ਨੇ ਬੇਟਾ, ਕਿਉਂਕਿ ਇਹ ਪੰਜਾਬੀ ਦੇ ਪੇਪਰ ਵਿੱਚ ਵੀ ਇੰਪੋਰਟੈਂਟ ਨੇ, ਜਨਰਲ ਦੇ ਤੌਰ 'ਤੇ ਵੀ ਇੰਪੋਰਟੈਂਟ ਨੇ ਬੇਟਾ। ਇਸ ਕਰਕੇ ਹਰੇਕ ਤਰੀਕੇ ਨਾਲ ਇਹ ਕੁਐਸਚਨ ਇੰਪੋਰਟੈਂਟ ਨੇ, ਤਾਂ ਤੁਸੀਂ ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਆਨਲਾਈਨ ਕੋਚਿੰਗ ਲੈਣ ਲਈ ਤੁਸੀਂ ਇੱਕੋ ਹੀ ਨੰਬਰ ਯਾਦ ਰੱਖਣਾ, 9463079680। Thank you so much for watching my channel Education Hub, Ambe Institute, Mansa ਤੇ ਪਟਿਆਲਾ।